ਗਲੀ ਤੇ ਬੈਲੀ ਲੱਗਾ ਹੋਇਆ ਸੋਰੇ ਵਾਲੀਆ ਗਗਨ ਹੈ, ਉਹ ਕਿੱਤੂ ਵਰਗੇ ਚਾਲ ਹਰ ਸਾਹਮਣੇ ਵੇਖੋ ਸੋਰੇ ਵਾਲੀਆ ਰੱਖਿਆ ਧੌਣ ਤੇ ਹੱਥ, ਬੱਲੇ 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 ਹੋਈ ਪਈ ਆ ਫਾਈਨਲ ਮੈਚ। ਭਲੂਰ ਦੀ ਧਰਤੀ ਹੈ, ਸੱਜੇ ਖੱਬੇ ਹੋ ਲੱਗਦਾ ਈ ਓ ਬੇ ਭਿੰਡਰਾਂ ਵਾਲਾ ਡੱਕਿਆ ਗਿਆ, ਉਹ ਘੜੇ ਤੋਂ ਕੌਲਾ ਚੱਕਿਆ।
ਬੈਸਟਾਂ ਨੂੰ ਵੀ ਕਹਿੰਦੇ ਨਗਦ ਰਾਸ਼ੀ ਦਿੱਤੀ ਜਾਣੀ ਹੈ। ਬੈਟ ਦੀ ਰੇਡ ਆਓ ਕਹਿੰਦੇ ਹਰੀਕੇ ਆਏ ਐਂਗਰੀ ਬਰਡ ਦੇ ਨਾਲ, ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ, ਫੈਸਲਾ ਹੋ ਜਾਵੇ। ਜੱਫੇ ਤੇਰਾਂ ਤੇਰਾਂ ਹੋ ਗਿਆ, ਨੰਬਰ ਕਹਿੰਦੇ ਤੇਰਾਂ ਤੇਰਾਂ ਹੋ ਗਿਆ, ਨੰਬਰ ਕਹਿੰਦੇ ਤੇਰਾਂ ਤੇਰਾਂ ਹੋ ਗਿਆ। ਆ ਪੈਂਦੀ ਰੇਡ ਸੂਰੇ ਵਾਲੀ ਆ, ਸਿਰਾ ਲਾ ਗਿਆ ਆ ਗਗਨ ਸੂਰੇ ਵਾਲੀ ਆ, ਰੇਸ਼ਮ ਤੇ ਗਗਨ, ਟੱਕਰ ਸਿਰੇ ਦੀ ਹੈ, ਰੇਸ਼ਮ ਤੇ ਗਗਨ, ਰੇਸ਼ਮ ਤੇ ਗਗਨ। ਕਹਿੰਦੇ ਮੁੰਡੇ ਰਨਰ ਬਣਦੇ ਆ। ਲੈ ਵੀ ਰੇਸ਼ਮਾ ਹੋ ਜਾ ਸਾਈਡ ਤੇ ਵੀਰ ਬਣ ਕੇ। ਲੈ ਵੀ ਪਹਿਲੀ ਰੇਡ
ਪਿਸਟਲ ਪਿਸਟਲ ਭਿੰਡਰਾਂ ਵਾਲਾ ਅੱਜ ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਦਿੱਤਾ ਜਾਣਾ ਹੈ। ਇੱਕ ਫਾਨੀ ਤੇ ਬੈਲੀ ਲੱਗਾ ਹੋਇਆ ਹੈ, ਸੋਰੇ ਵਾਲੀਆ ਗਗਨ ਹੈ, ਉਹ ਕੀਤੂ ਵਰਗੇ ਚਾਰ ਹਰ ਸਾਹਮਣੇ ਵੇਖੋ ਸੋਰੇ ਵਾਲੀਆ ਰੱਖਿਆ ਧੌਣ ਤੇ ਹੱਥ, ਬੱਲੇ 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 ਹੋਈ ਪਈ ਆ ਫਾਈਨਲ ਮੈਚ। ਭਲੂਰ ਦੀ ਧਰਤੀ ਹੈ, ਸੱਜੇ ਖੱਬੇ ਹੋ ਲੱਗਦਾ ਈ ਓ ਬੱਲੇ ਬੱਲੇ ਹੋ ਬੱਲੇ ਬੱਲੇ ਹੋ ਬੱਲੇ ਬੱਲੇ ਭਿੰਡਰਾਂ ਵਾਲਾ ਡੱਕਿਆ ਗਿਆ, ਉਹ ਘੜੇ ਤੋਂ ਕੌਲਾ ਚੱਕਿਆ ਗਿਆ।
ਲਓ ਕਹਿੰਦੇ ਗਗਨ ਸੂਰੇ ਵਾਲੀ ਨੇ ਪਹਿਲਾ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਹੈ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸ਼ਾਂਤੀ ਕਰਾਚੋ ਹੈ, ਚੋਟੀ ਦਾ ਮੈਚ ਹੈ। ਇਹ ਵੀ ਟੱਕੋ ਵਾਲਾ ਫੜ ਲਾ ਤਿਆਰੀ, ਇਹ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਆ ਇੱਕ ਪਾਸੇ ਭਿੰਡਰ, ਇੱਕ ਪਾਸੇ ਭਲੂਰ। ਇਹ ਭਿੰਡਰਾਂ ਤੇ ਭਲੂਰ ਦਾ ਮੈਚ ਮਿੱਤਰੋ, ਫਸ ਗਈਆਂ ਕੁੰਡੀਆਂ, ਹਰ ਬੈਠੇ ਲੋਕੀ ਗੱਲਾਂ ਕਰਦੇ, ਟੀਮਾਂ ਦੋਨੋਂ ਚੰਗੀਆਂ। ਆ ਕਰਾਚੋ ਵਾਲੇ ਦੀ ਰੇਡ, ਇੱਕ ਪਾਸੇ ਹਰੀਕੇ ਦਾ ਐਂਗਰੀ ਬਰਡ ਲੱਗਾ ਹੋਇਆ, ਆ ਡੱਗੋ ਦੇ ਸ਼ਰਨੇ ਵਰਗੇ ਚਾਰ ਨੇ ਚਾਰੇ ਤਿਆਰ ਬਰ ਤਿਆਰ। ਆ ਪੈਂਦੀ ਰੇਡ ਕਬੱਡੀ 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 ਕਰਾਚੋ ਵਾਲਾ।
ਕਬੱਡੀ ਕਬੱਡੀ ਕਬੱਡੀ। ਉਧਰ ਦੁਕਾਨਦਾਰ ਜਰਨੈਲ ਵੱਲੋਂ ਕਬੱਡੀ ਖਿਡਾਰੀ ਕੀਤੂ ਭਲੂਰ ਦਾ ਹਰ ਜੱਫਾ ਜਿਹੜਾ ਪੰਜ ਸੌ ਦਾ ਹੋਵੇਗਾ। ਸਲੀਨੇ ਵਾਲਾ ਉਹ ਫੋਰ ਟਰੈਕਟਰਾਂ ਦਾ ਜੇਤੂ ਹੈ, ਉਹ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਫਾਈਨਲ ਮੈਚ। ਭਲੂਰ ਦਾ ਵੱਡਾ ਕਬੱਡੀ ਕੱਪ, ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਦਿੱਤਾ ਜਾਣਾ। ਉਹ ਸਲੀਨੇ ਵਾਲਾ ਗਗਨ ਕਹਿੰਦੇ ਸੋਰੇ ਵਾਲੀਆ, ਇਹ ਵੀ ਸੋਰੇ ਵਾਲੀਆ ਵੇਖ ਆਹ ਮੁੰਡੇ ਦੇ ਪੱਟਾਂ ਵਿੱਚ ਕਿੰਨੀ ਕੀ ਜਾਨ ਹੈ। ਅੱਜ ਇਕੱਤੀ ਇਕੱਤੀ ਹਜ਼ਾਰ ਦਿੱਤਾ ਜਾਣਾ, ਪਰ ਸਾਹਮਣੇ ਸਲੀਨੇ ਵਾਲਾ ਰੇਸ਼ਮ ਇੱਕ ਜਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ ਮਹਿਕ ਪੱਤੜ ਆ ਗਿਆ ਹੈ।
ਲਓ ਕਹਿੰਦੇ ਮਹਿਕ ਪੱਤਲ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਫਾਈਨਲ ਚੱਲਦਾ ਭਲੂਰ ਦੇ ਕਬੱਡੀ ਕੱਪ ਦਾ, ਅਵਤਾਰ ਸਿੰਘ ਨਹਿਰੂ ਹੋਣਾ ਦਾ ਕਬੱਡੀ ਕੱਪ ਹੈ। ਮੇਜਰ ਸਿੰਘ ਬਰਾੜ ਹੋਣਾ ਦੇ ਵੱਡੇ ਰੋਲ ਨੇ, ਨਾਲ ਕਹਿੰਦੇ ਭਿੰਡਰਾਂ ਵਾਲਾ ਬਲਜਿੰਦਰ ਲੱਭੀ ਨੰਗਲ ਹੋਣਾ ਦਾ, ਇਹ ਨਾਲ ਜਸਮੇਰ ਸਿੰਘ ਠੱਠੀ ਦੇ ਅਮਰਤ ਯੂ ਐਸ ਏ, ਇਹਨਾਂ ਵੀਰਾਂ ਦੇ ਵੀ ਵੱਡੇ ਯੋਗਦਾਨ। ਸੁੱਖੇ ਦਾ ਕੈਨੇਡਾ ਤੋਂ ਵੱਡਾ ਯੋਗਦਾਨ ਹੈ। ਲਓ ਮਹਿਕ ਦੀ ਰੇਡ, ਚਾਰ ਨੇ ਚਾਰੇ ਮਾਰਦੇ ਪੱਟਾਂ ਤੇ ਥਾਪੀਆਂ। ਫਾਈਨਲ ਚੱਲਦਾ, ਜਿੱਤੂ ਕੌਣ ਇਹ ਤੇ ਰੱਬ ਜਾਣਦਾ, ਪਰ ਦੁਨੀਆ ਨਜ਼ਾਰੇ ਲੈਂਦੀ ਹੈ। ਆਹ ਪਈ ਹੋਈ ਰੇਡ, ਬੈਸਟਾਂ ਨੂੰ ਵੀ ਕਹਿੰਦੇ ਨਗਦ ਰਾਸ਼ੀ ਦਿੱਤੀ ਜਾਣੀ ਹੈ। ਮਹਿਕ ਦੀ ਰੇਡ ਆਓ ਕਹਿੰਦੇ ਹਰੀਕੇ ਆਏ ਐਂਗਰੀ ਬਰਡ ਦੇ ਨਾਲ, ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ, ਫੈਸਲਾ ਹੋ ਜਾਵੇ। ਜੱਫੇ ਤੇ ਜੱਫਾ, ਠਾ ਜੱਫਾ।
ਆਹ ਵਿੱਕੀ ਨੇ ਦਿੱਤਾ ਲਾ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ, ਆਹ ਹਰੀਕਿਆਂ ਵਾਲੇ ਦਿੱਤਾ ਲਾ ਜੱਫਾ। ਇਹ ਵਿੱਕੀ ਹਰੀਕਿਆਂ ਵਾਲਾ ਲਾ ਜੱਫਾ ਬੱਲੇ ਬੱਲੇ ਕਰਾ ਗਿਆ। ਅਗਲੀ ਕਬੱਡੀ ਪਾਉਣ ਲਈ ਕਹਿੰਦੇ ਰੇਸ਼ਮ ਸਲੀਨੇ ਵਾਲਾ। ਵਿਸਾਖੀ ਦਾ ਮੇਲਾ ਪੂਰੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ ਔਰ ਸਲੀਨੇ ਵਾਲਾ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਤੇ ਪਿਛਲੇ ਸਾਲ ਕਹਿੰਦੇ ਬੁਲਟ ਜਿੱਤੇ ਆ। ਆ ਗੱਭਰੂ ਕਹਿੰਦੇ ਸਲੀਨੇ ਵਾਲਾ ਸੂਰੇ ਵਾਲੀਆ ਗਗਨ, ਪਰ ਕੌਣ ਬੱਲੇ ਬੱਲੇ ਕਰਾਵੇਗਾ? ਡਬਲ ਟੱਚ ਹੋਇਆ ਕਿ ਦੋ ਜਣਿਆਂ ਵਿੱਚ ਮਾੜਾ ਹੁੰਦਾ ਫਾਨਾ ਵਾਲਿਆ ਤੀਜੇ ਦਾ, ਪਰ ਪੁਆਇੰਟ ਕਹਿੰਦੇ ਰੇਸ਼ਮ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਲੈ ਵੀ ਸੁਖਰਾਜ, ਘਰਾਚੋ ਵਾਲਾ ਆ ਗਿਆ।
ਘਰਾਚੋਂ ਵਾਲਾ ਕਹਿੰਦੇ ਸ਼ੰਟੀ ਸਰੀਣੇ ਵਾਲਾ ਕਹਿੰਦੇ ਬੈਸਟਾਂ ਵਾਲੀਆਂ ਪਾਉਣ ਲੱਗ ਪਿਆ, ਹਰ ਸਰੀਣੇ ਵਾਲਾ ਜੋੜ ਜੋੜ ਪਾਉਣ ਲੱਗ ਪਿਆ। ਘਰਾਚੋਂ ਦੇ ਗੱਭਰੂ ਨੇ ਕਬੱਡੀ ਪਾ ਦਿੱਤੀ ਹੈ।
ਲੈ ਵੀ ਸੁਖਰਾਜ, ਦੋਨੋਂ ਪਾਸੇ ਟੀਮਾਂ ਦੇ ਜਿੰਨੇ ਵੀ ਜੱਫੇ ਲੱਗਣਗੇ ਅਵਤਾਰ ਸਿੰਘ ਨਹਿਰੂ ਵੱਲੋਂ ਹਰ ਜੱਫੇ ਦੇ ਦੋਨੋਂ ਟੀਮਾਂ ਲਈ ਪੰਜ ਪੰਜ ਸੌ ਦੇ ਵੱਡੇ ਮਾਨ ਸਗਤ ਤੇ ਜਾਣਗੇ।
ਨਹਿਰੂ ਭਲੂਰ ਦੇ ਵੱਲੋਂ ਕਹਿੰਦੇ ਹਰ ਜੱਫੇ ਦੇ ਵੱਡੇ ਮਾਣ। ਸ਼ਾਂਤੀ ਦੀ ਰੇਡ ਤੇ ਡੱਗੋ ਵਾਲਾ ਹੋ ਗਿਆ ਮੂਰੇ ਹਰਜੀ ਪਾਸੇ। ਕਬੱਡੀ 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 ਕਿ ਛੇ ਫੁੱਟ ਦੇ ਕਰੀਬ ਯਾਰੋ ਗੱਭਰੂ ਦਾ ਕੱਦ, ਰੇਡਰਾਂ ਨੂੰ ਸਿੱਟਦਾ ਏ ਕਹਿੰਦੇ ਲੱਦ ਲੱਦ, ਜਿਹੜੇ ਫਰੀਦਕੋਟ ਨੂੰ ਇਹਦੇ ਉੱਤੇ ਮਾਣ ਆਪਣੇ ਘਰਾਂ ਨੂੰ ਵਾਪਸ ਜਾਣ। ਕੀਪੇ ਭਲੂਰ ਹੋਣਾ ਦਾ ਸਾਰੀ ਯੰਗ ਕਬੱਡੀ ਕਲੱਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਵੱਡਾ ਮੇਲਾ ਕਰਾਇਆ। ਅਵਤਾਰ ਨਹਿਰੂ ਹੋਣਾ ਦਾ, ਮੇਜਰ ਬਰਾੜ ਹੋਣਾ ਦਾ। ਆਹ ਪੈਂਦੀ ਹੋਈ ਰੇਡ ਰੇਸ਼ਮ ਸਰੀਣਾ ਕਬੱਡੀ ਪਾਉਣ ਲਈ ਵਾਧਾ ਹੈ। ਚਾਰਾਂ ਦੇ ਵਿੱਚੋਂ ਕੌਣ? ਇੱਕ ਪਾਸੇ ਬੈਲੀ ਹੈ, ਨਾਲ ਕੀਦ ਹੈ, ਗਗਨ ਸੂਰੇ ਵਾਲੀ ਹੈ, ਕੇਵਨ ਦਾ ਵੀਰ ਮੁੰਡਾ ਮੁਕਤਸਰੀ ਹੈ। ਛੇ ਫੁੱਟ ਸੱਤ ਇੰਚ ਕੱਦ, ਰੇਸ਼ਮ ਦਾ ਪਿਆ ਪੇਚਾ, ਆ ਲੱਗਦਾ ਜ਼ੋਰ, ਔਰ ਰੇਸ਼ਮ ਕਹਿੰਦੇ ਬਾਹਲਾ ਤਿੱਖਾ ਹੈ।
ਆਹ ਬਾਲਾ ਤੇਜ਼ ਹੈ ਸਲੀਲੇ ਵਾਲੇ, ਇੱਕ ਜਾਨਦਾਰ ਪੁਆਇੰਟ ਪਿੰਡੇ ਦੀ ਕਰਨ ਬਸੰਤ ਭਲੂਰ, ਤੋਤਾ ਭਲੂਰ ਕੈਨੇਡਾ, ਅਲਪਨ ਇੰਗਲੈਂਡ, ਬੱਬੂ ਮਨੀਲਾ, ਮੰਦੀ ਮਨੀਲਾ। ਉਹ ਭਰਾ ਕਹਿੰਦੇ ਸਿੱਧੀਆਂ ਤਾਰਾਂ ਜੋੜੀ ਬੈਠੇ ਐ। ਪੱਤੜਾ ਵਾਲਾ ਮਹਿਕ, ਇੱਕ ਪਾਸੇ ਵਿੱਕੀ ਹੈ ਹਰੀਕੇ ਕਲਾਂ ਵਾਲਾ, ਪਰ ਕੌਣ ਬੱਲੇ ਬੱਲੇ ਕਰਾਵੇਗਾ? ਡੱਗੋਰਵਾਨ ਦਾ ਸ਼ਰਨਾ ਤਿਆਰ ਹੈ। ਗੋਲੂ ਵਰਗੇ ਚਾਰ ਜਾਫੀ ਮੁੰਡੇ ਭਿੰਡਰਾਂ ਵਾਲੇ ਐਨ ਕਹਿੰਦੇ ਵਿਉਂਤਬੰਦੀ ਲਾ ਰਹੇ ਐ, ਪਰ ਸਾਹਮਣੇ ਵੇਖੋ ਪੁਆਇੰਟ ਕਹਿੰਦੇ ਕੋਟ ਕੋਟ ਦਾ ਸੋਨੀ ਐਨ ਸੁਰਤਾਲ ਵਿੱਚ ਵਿਸਲ ਮਾਰੀ ਹੈ ਤੇ ਪੁਆਇੰਟ ਨੌਜਵਾਨ ਭਲੂਰ ਦੀ ਟੀਮ ਨੂੰ ਜੋੜਦਾ ਹੋਇਆ। ਲੈ ਸੁਖਰਾਜ, ਪਿਸਟਲ ਆ ਗਿਆ ਹੈ।
ਵਰਿੰਦਰ ਸਿੰਘ ਤੂਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਾਧਾ ਹੋਇਆ। ਪਿੰਡਾਂ ਦੇ ਪਿਸਟਲ ਦੀ ਰੇਡ ਪੈ ਰਹੀ ਹੈ। ਚਾਰ ਜਾਫੀ ਭਲੂਰ ਪਿੰਡ ਦੇ, ਗਗਨ ਸੂਰੇ ਵਾਲੀ, ਕੀਤ ਵਰਗੇ, ਬੈਲੀ ਵਰਗੇ। ਆਹ ਪੈਂਦੀ ਹੋਈ ਰੇਡ, ਇਹ ਨੰਬਰ ਰੇਡਰ ਦੇ ਹਿੱਸੇ 'ਚ ਆ ਜਿਹੜਾ ਸਿਮਰਨ ਬਰਾੜ ਸਟੱਡ ਫਾਰਮ ਜੈਤੋ ਤੇ ਗੁਰਵੀਰ ਢਿੱਲੋਂ ਭਲੂਰ। ਡੱਗੋ ਵਾਲੇ ਸ਼ਰਨੇ ਦੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾ ਮਾਰਦਾ ਜੀ, ਜ਼ੋਰ ਲੱਗਾ ਹੋਇਆ, ਕੌਣ ਬੈਸਟ ਬਣਦਾ, ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ। ਤਾਂ ਮਹਿਕ ਬੱਤਲ ਨੇ ਕਬੱਡੀ ਪਾਈ ਹੈ।
ਮੈਂ ਇੱਕ ਪੱਤੜਾ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਅੱਜ ਦੇ ਕਬੱਡੀ ਕੱਪ ਦੇ ਸਾਡੇ ਅਵਤਾਰ ਸਿੰਘ ਜੀ ਨਹਿਰੂ ਭਲੂਰ ਕੈਨੇਡਾ, ਮੇਜਰ ਸਿੰਘ ਜੀ ਬਰਾੜ ਭਲੂਰ ਕੈਨੇਡਾ, ਵੱਡੇ ਯੋਗਦਾਨ ਹੈ ਤੇ ਨਾਲ ਆਪਾਂ ਦਿਲੋਂ ਧੰਨਵਾਦ ਹੈ ਬਾਈ ਬਜਿੰਦਰਾ ਪਿੰਡਰ, ਲੱਭੀ ਨੰਗਲ, ਇਹਨਾਂ ਵੀਰਾਂ ਦਾ ਕਹਿੰਦੇ ਗਹਿ ਕੜਵਾ ਧੰਨਵਾਦ ਹੈ। ਅਮਰਤ ਸਾਡਾ ਵੀਰ ਯੂ ਐਸ ਏ ਤੇ ਜਗਮੇਲ ਠੱਠੀ ਭਾਈ ਵੱਡੇ ਯੋਗਦਾਨ ਹੈ, ਪਰ ਸਾਹਮਣੇ ਹਰੀਕੇ ਕਲਾਂ ਵਾਲਾ।
ਕਬੱਡੀ ਦਾ ਐਂਗਰੀ ਬਰਡ, ਐਂਗਰੀ ਬਰਡ ਤੇ ਮੈਕ, ਐਂਗਰੀ ਬਰਡ ਤੇ ਮੈਕ ਆ ਲੱਗਦਾ ਜ਼ੋਰ, ਪਰ ਨੰਬਰ ਕਹਿੰਦੇ ਮੁੰਡਾ ਪਤਨਾ ਵਾਲਾ ਆਪਣੀ ਟੀਮ ਦੇ ਲਈ ਜੋੜ ਦੇ ਵਿੱਚ ਕਾਮਯਾਬ ਹੋ ਗਿਆ। ਇਧਰ ਦੁਨੀਆ ਆਨੰਦ ਮਾਣਦੀ ਹੈ, ਰਮਾਲ ਘੁੰਮਦੇ ਆ, ਫਾਈਨਲ ਚੱਲਦਾ ਹੋਇਆ। ਅਗਲੀ ਰੇਡ ਰੇਸ਼ਮ ਸਲੀਣੇ ਵਾਲਾ ਹੈ। ਇਹ ਮਕੰਦਪੁਰੋਂ ਜਿੱਤਿਆ ਇਹ ਫੋੜ ਮੁੰਡੇ ਨੇ, ਫੋੜ ਵਾਂਗੂ ਫਿਰਦਾ ਫਕਾਰੇ ਮਾਰਦਾ, ਫੋੜ ਵਾਂਗੂ ਫਿਰਦਾ ਫਕਾਰੇ ਮਾਰਦਾ। ਗਗਨ ਤੇ ਰੇਸ਼ਮ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ। ਕਬੱਡੀ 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 ਕਬੱਡੀ, ਰੇਸ਼ਮ ਸਲੀਣਾ, ਰੇਸ਼ਮ ਤੇ ਗਗਨ।
ਪਰ ਪੁਆਇੰਟ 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 ਰੀਪਲੇ ਦੀ ਮੰਗ ਹੋ ਰਹੀ ਹੈ। ਸ਼ਰਨ ਨੇ ਆਖਿਆ ਵੀ ਰੀਪਲੇ ਦੀ ਮੰਗ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦਾ।
ਆ ਨੰਬਰ ਦੇ ਉੱਪਰ ਰਿਵਿਊ ਦੀ ਮੰਗ ਹੋ ਰਹੀ ਹੈ, ਰਿਵਿਊ ਦੀ ਮੰਗ। ਜਿਹੜੇ ਰੈਫਰੀ ਵੀਰ ਬਾਹਰਲੀ ਸਾਈਡ ਤੇ ਕਿਰਪਾ ਕਰਕੇ ਨੰਬਰ ਚੈੱਕ ਕਰ ਲੈਣ, ਇਹਦੀ ਜਾਂਚ ਪੜਤਾਲ ਕਰ ਲਿਓ ਵੀਰ ਬਣ ਕੇ। ਆਹ ਫਾਈਨਲ ਚੱਲਦਾ ਬੈਸਟਾਂ ਵਾਲੀਆਂ ਰੇਡਾਂ, ਇਹ ਬੈਸਟਾਂ ਵਾਲੇ ਜੱਫੇ ਲੱਗ ਰਹੇ ਆ। ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਆ ਵੀ ਡੱਗੋ ਵਾਲਾ ਦੋ ਜੱਫੇ ਇਕੱਤੀ ਸੌ ਦੇ ਕਰਾਚੋ ਵਾਲਾ, ਡੱਗੋ ਵਾਲਾ ਕਰਾਚੋ ਵਾਲਾ।
ਰੀ ਰੀਪਲੇ ਦੀ ਮੰਗ ਹੋ ਰਹੀ ਹੈ। ਰੀਪਲੇ ਚੱਕਰ ਜਿਹੜੇ ਰੈਫਰੀਆਂ ਦੀ ਡਿਊਟੀ ਹੈ ਕਰ ਲੈਣ, ਪਰ ਘਰਾਚੋਂ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਊਧਮ ਸਿੰਘ ਮਾਰੀ ਗੋਲੀ ਸਿੱਧੀ ਵਿੱਚ ਦਿਲ ਦੇ ਜੀ, ਆ ਪਿਸਟਲ ਤਾਂ ਮਿਲਣ ਬਾਜ਼ਾਰੋਂ, ਆ ਜਿਗਰੇ ਨਾ ਮਿਲਦੇ ਜੀ। ਗਗਨ ਹੈ ਸੋਰੇ ਵਾਲੀਆ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ।
ਕਬੱਡੀ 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 ਸੋਰੇ ਵਾਲੀ ਹੈ, ਸੋਰੇ ਵਾਲੀ ਹੈ, ਸੋਰੇ ਵਾਲੀ ਹੈ। ਉਹ ਭਲੂਰ ਵਾਲੇ ਜੱਫਾ ਵਧੀਆ ਲੱਗਾ ਤੇ ਕਰੀ ਤਾੜੀਆਂ ਜ਼ੋਰਦਾਰ।
ਉਹ ਭਲੂਰ ਵਾਲੋ ਕੀ ਹਾਲ ਚਾਲ ਆ?
ਗੱਲ ਸਿਰੇ ਲੱਗੀ ਪਈ, ਜਿੱਥੇ ਆਪਣੇ ਧੋਖਾ ਦੇ ਜਾਂਦੇ ਉੱਥੇ ਕੀ ਇਤਬਾਰ ਬਗਾਨੇ ਦਾ, ਇੱਥੇ ਬਗਾਨੇ ਨੂੰ ਕੀ ਕਹਿ ਸਕਦੇ ਆ।
ਔਰ ਫੋਟਾ ਉਹ
ਆਹ ਪੈਂਦੀ ਹੋਈ ਰੇਡ, ਘਰਾਚੋਂ ਵਾਲਾ ਮੁੰਡਾ ਕਬੱਡੀ ਪਾਉਣ ਦੇ ਲਈ ਵਾਧਾ ਹੈ।
ਘਰਾਚੋ ਵਾਲਾ ਸ਼ੰਟੀ, ਘਰਾਚੋ ਵਾਲਾ ਸ਼ੰਟੀ ਕਬੱਡੀ ਪਾ ਰਿਹਾ ਹੈ। ਮੇਲਾ ਭਲੂਰ ਪਿੰਡ ਦਾ, ਜੰਗ ਸਪੋਰਟਸ ਕਲੱਬ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਹੈ। ਪਰ ਹਰੀਕਿਆਂ ਵਾਲਾ ਸ਼ੰਟੀ
ਐਂਗਰੀ ਬਰਡ ਘਰਾਚੋ ਵਾਲਾ ਕਹਿੰਦੇ ਸਿਰਾ ਲਾਈ ਆਉਂਦਾ ਹੈ। ਆਹ ਮੁੰਡੇ ਨੇ ਕਹਿੰਦੇ ਸਿਰਾ ਕਰਨ ਵਾਲੀ ਕੌਡੀ ਪਾਤੀ ਹੈ। ਕੱਦ ਛੋਟਾ, ਵਜਨ ਹਲਕਾ। ਅਗਲੀ ਰੇਡ ਰੇਸ਼ਮ ਫੇਰ ਤੁਰ ਪਿਆ। ਬੈਸਟਾਂ ਵਾਲੀਆਂ ਕਿ ਰੇਡਾਂ ਦੋ ਦੋ ਪਾ ਦੇ, ਹੁਣ ਮਸਲਾ ਜਿੱਤ ਦਾ ਬਣ ਗਿਆ। ਕੌਡੀਆਂ ਜੋੜ ਜੋੜ ਪਾ ਦੇ ਹੋਏ, ਹੁਣ ਮਸਲਾ ਜਿੱਤ ਦਾ ਬਣ ਗਿਆ। ਇੱਕ ਪਾਸੇ ਭਿੰਡਰ, ਦੂਸਰੇ ਪਾਸੇ ਭਲੂਰ। ਆਹ ਮੈਚ ਕਹਿੰਦੇ ਸਿਰੇ ਦਾ, ਟੱਕਰ ਕਹਿੰਦੇ ਸਿਰੇ ਦੀ, ਪਰ ਰੇਸ਼ਮ ਗਿਆ।
ਹਵਾ ਹਵਾਈ ਹੋ ਗਿਆ। ਮੈਚ ਸਿਰੇ ਦਾ, ਟੱਕਰ ਸਿਰੇ ਦੀ ਹੈ। ਐਨ ਕਹਿੰਦੇ ਸਿਰੇ ਦਾ ਮੈਚ ਅੱਜ ਬੈਟਾਂ ਨੂੰ ਵੱਡੇ ਮਾਨ ਸਨਮਾਨ ਦਿੱਤੇ।
ਇੱਕ ਨੰਬਰ ਹੋਲਡ, ਜਿੱਤੂ ਕੌਣ ਇਹ ਤੇ ਰੱਬ ਜਾਣਦਾ। ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਮੈਚ ਕਹਿੰਦੇ ਫਸਿਆ ਪਿਆ, ਟੱਕਰ ਕਹਿੰਦੇ ਸਿਰੇ ਦੀ ਹੈ। ਮੈਚ ਦੀ ਰੇਡ ਹੁਣ ਕਿਹੜਾ ਭਿੰਡਰਾਂ ਦਾ, ਆਓ ਕਹਿੰਦੇ ਬੱਲੇ ਬੱਲੇ ਕਰਾਵੇਗਾ। ਸ਼ਰਨਾ ਵੀ ਤਿਆਰ, ਹਰੀਕੇ ਦਾ ਵੀ ਤਿਆਰ। ਪੈਂਦੀ ਰੇਡ ਇਕੱਤੀ ਸੌ ਹੋਣਾ ਦੋ ਜੱਫਿਆਂ ਦਾ ਡੱਗੋ ਵਾਲੇ ਦੇ।
ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਇੱਕ ਅਪ੍ਰੈਲ ਨੂੰ ਲੰਡੇ ਦੇ ਕਬੱਡੀ ਕੱਪ ਤੇ ਫੋਰਚੂਨਰ ਗੱਡੀ ਨਾਲ ਸ਼ਰਨੇ ਦਾ ਵੱਡਾ ਮਾਣ ਤੇ ਸਨਮਾਨ ਕੀਤਾ ਜਾਣਾ ਹੈ। ਸਾਡੇ ਮੇਜਰ ਸਿੰਘ ਜੀ ਬਰਾੜ ਭਲੂਰ, ਉਹਨਾਂ ਦੇ ਵੱਲੋਂ ਕਹਿੰਦੇ ਫੋਰਚੂਨਰ ਗੱਡੀ ਦਿੱਤੀ ਜਾਣੀ ਹੈ। ਡੱਗੋ ਵਾਲਿਆ ਮੁਬਾਰਕਬਾਦ ਹੈ। ਪਰ ਸਲੀਣੇ ਵਾਲਾ ਕਬੱਡੀ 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 ਕਰਦਾ ਹੋਇਆ ਹੈ। ਚਾਰ ਜਾਫੀ ਮੁੰਡੇ ਭਲੂਰ ਵਾਲੇ। ਫਾਈਨਲ ਮੈਚ ਕਹਿੰਦੇ ਭਲੂਰ ਦੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ। ਪਰ ਚਾਰਾਂ ਦੇ ਵਿੱਚੋਂ ਵੈਲੀ ਕਿ ਵੈਲੀ ਬਣਦੇ ਨੇ ਕੱਲ ਦੇ ਨਿਆਣੇ ਬੱਲੀਏ, ਉਹ ਤੂੰ ਕੀ ਜਾਣੇ ਅਸੀਂ ਖੁੰਡ ਪੁਰਾਣੇ ਬੱਲੀਏ। ਅੱਜ ਪੁਰਾਣੇ ਖੁੰਡ ਵੀ ਪੁੱਜੇ ਆ ਭਲੂਰ ਦੇ ਵਿੱਚ, ਉਹ ਵੱਡੇ ਵੱਡੇ ਸਟਾਰ ਪੁੱਜੇ ਆ। ਲਓ ਘਰਾਚੋ ਵਾਲਾ ਆ ਗਿਆ ਵੱਡੇ ਵੀਰ ਸ਼ੇਰ ਕਹਾਣੀ।
ਲਓ ਕਹਿੰਦੇ ਘਰਾਚੋਂ ਦੇ ਸ਼ੰਟੀ ਨੇ ਕਬੱਡੀ ਪਾਈ ਹੈ। ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਹੁਣ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ, ਕਿਹੜਾ ਮੂਹਰੇ ਹੋਵੇਗਾ, ਕੌਣ ਖੁੱਚਾਂ ਦੇ ਵਿੱਚ ਜਾਵੇਗਾ, ਕੌਣ ਬਗਲਾਂ ਭਰੇਗਾ, ਕੌਣ ਧੌਲਾਂ ਮਾਰੇਗਾ, ਕੌਣ ਕੀ ਕਰੇਗਾ ਤੇ ਟਾਈਮ ਦੱਸੇਗਾ, ਇਹਦੇ ਸਮਾਂ ਦੱਸੇਗਾ। ਡੱਗੋ ਵਾਲਾ ਫੇਰ ਹੱਥ ਟੁੱਟ ਕੇ ਲੱਗਿਆ। ਲਓ ਸ਼ੰਟੀ ਤੇ ਡੱਗੋ ਵਾਲਾ ਦੋ ਖਿਡਾਰੀਆਂ ਦੇ ਦਰਮਿਆਨ। ਵਾਹ ਵੇ ਗੱਭਰੂ ਹੈ, ਨਹੀਂ ਹੋ ਰਹੀ ਸੈ ਤਕੜਾ ਨੰਬਰ ਰੇਡ ਦੇ ਹਿੱਸੇ ਦਾ ਜਿਹੜਾ ਲੈ ਵੀ ਭਲੂਰ ਵਾਲੇ ਜੇ ਫਾਈਨਲ ਦਾ ਨਜ਼ਾਰਾ ਆਉਣਾ, ਇੱਕ ਵਾਰੀ ਦੋਨਾਂ ਦੀ ਵਾਰੀ ਤਾੜੀਆਂ ਮਾਰੇ ਜ਼ੋਰਦਾਰ।
ਐਨ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੋਇਆ ਪਿਆ ਹੈ। ਉਹ ਭਲੂਰ ਦੇ ਵਿੱਚ ਹੱਲਾ ਗੁੱਲਾ ਹੋਇਆ ਪਿਆ ਹੈ। ਆ ਬੈਸਟਾਂ ਵਾਲੀਆਂ ਰੋਡਿਆਂ ਵਾਲਿਆ, ਆ ਬੈਸਟਾਂ ਵਾਲੀਆਂ ਪੈ ਰਹੀਆਂ। ਅੱਜ ਬੈਸਟਾਂ ਦੇ ਲਈ ਇਕੱਤੀ ਇਕੱਤੀ ਹਜ਼ਾਰ ਦਿੱਤਾ ਜਾਣਾ ਹੈ। ਸੋਰੇ ਵਾਲੀਆਂ ਉਹ ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ। ਪਰ ਸਾਹਮਣੇ ਨੌਜਵਾਨ ਕਹਿੰਦੇ ਕੋਸ਼ਿਸ਼ ਕੀਤ ਨੇ ਕੀਤੀ ਹੈ, ਪਰ ਸਰੀੜੇ ਵਾਲੇ ਰੇਸ਼ਮ ਨੇ ਇੱਕ ਜਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਕੌਣ ਕਬੱਡੀ ਪਾਵੇਗਾ? ਉਹ ਗੱਲਾਂ ਸਮਝਦੀਆਂ। ਘਰਾਚੋ ਵਾਲਾ ਸ਼ੰਟੀ ਆ ਗਿਆ।
ਘਰਾਚੋਂ ਵਾਲਾ ਕਹਿੰਦੇ ਸ਼ੰਟੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਦਸ ਵੱਜ ਕੇ ਦਸ ਮਿੰਟ ਦਾ ਸਮਾਂ ਹੈ, ਭਲੂਰ ਦਾ ਖੇਡ ਮੇਲਾ ਚੱਲਦਾ ਹੈ। ਮੈਚ ਕਹਿੰਦੇ ਸਿਰੇ ਦਾ ਹੈ। ਦੋ ਟੀਮਾਂ ਦੇ ਦਰਮਿਆਨ ਕਹਿੰਦੇ ਚੋਟੀ ਦਾ ਮੁਕਾਬਲਾ ਹੈ। ਘਰਾਚੋਂ ਦੇ ਗੱਭਰੂ ਨੇ ਤਿਆਰੀ ਕਰ ਲਈ ਹੈ, ਅਗਲੀ ਉਡਾਨ ਭਰ ਲਈ ਹੈ। ਉਧਰ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਅੱਗੋਂ ਰਮਾਣੇ ਦਾ ਸ਼ਰਨ ਹੈ। ਇੱਕ ਅਪ੍ਰੈਲ ਨੂੰ ਵੱਡੀ ਗੱਡੀ ਨਾਲ ਕਹਿੰਦੇ ਵੱਡਾ ਸਨਮਾਨ ਹੋਵੇਗਾ ਲੰਡੇ ਦੇ ਕਬੱਡੀ ਕੱਪ ਦੇ। ਪੈਂਦੀ ਹੋਈ ਰੇਡ, ਨੰਬਰ ਰੀਡਰ ਦਾ,
ਨੰਬਰ ਸ਼ੰਟੀ ਦਾ। ਘਰਾਚੋ ਵਾਲਾ ਖੇਡ ਆਇਆ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ। ਭਿੰਡਰਾਂ ਵਾਲੇ ਬਲਜਿੰਦਰ ਉਹਨਾਂ ਦੀ ਬਦੌਲਤ ਬੱਲੇ ਬੱਲੇ ਕਰਾਈ ਹੈ। ਅਗਲੀ ਕਬੱਡੀ ਕਹਿੰਦੇ ਰੇਸ਼ਮ ਸਲੀਣੇ ਵਾਲਾ ਉਹ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਭਿੰਡਰ ਤੇ ਭਲੂਰ ਦਾ ਐਨ ਫਾਈਨਲ ਮੈਚ ਚੋਟੀ ਦਾ ਸਿਰੇ ਦਾ, ਐਨ ਕਹਿੰਦੇ ਸਿਰੇ ਦਾ ਮੈਚ ਅੱਜ ਭਲੂਰ ਦਾ ਵੱਡਾ ਖੇਡ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਲਓ ਸਲੀਣੇ ਵਾਲਾ ਰੇਸ਼ਮ ਇਹ ਰਿੰਕੂ ਔਲਖ ਦਾ
ਰੇਸ਼ਮ ਕੀਤ ਦਾ ਜਫਾ ਇੱਕੀ ਸੌ ਦਾ ਹੋਵੇਗਾ ਗੁਰਵੀਰ ਢਿੱਲੋਂ ਤੇ ਸਿਮਰਨ ਬਰਾੜ ਦੇ ਵੱਲੋਂ। ਰੀਪਲੇ ਵਾਲਾ ਨੰਬਰ ਜਿਹੜਾ ਉਹਦਾ ਫੈਸਲਾ ਸਾਨੂੰ ਜ਼ਰੂਰ ਦੱਸ ਦਿੱਤਾ ਜਾਵੇ, ਜਿਹੜਾ ਨੰਬਰ ਹੋਲਡ ਹੋਇਆ। ਬੇਨਤੀ ਕਰਾਂਗੇ ਰੈਫਰੀ ਵੀਰਾਂ ਨੂੰ ਜਿਹੜੇ ਬਾਹਰਲੇ ਪਾਸੇ ਨੇ, ਕਿਰਪਾ ਕਰਕੇ ਉਹ ਨੰਬਰ ਦਾ ਫੈਸਲਾ ਸਾਨੂੰ ਜ਼ਰੂਰ ਜਾਣਕਾਰੀ ਦੇਣ। ਮੁਕਾਬਲਾ ਬੜਾ ਵਧੀਆ ਹੈ, ਟੱਕਰ ਕਹਿੰਦੇ ਸਿਰੇ ਦੀ ਹੈ।
ਵਾਧਾ ਹੋਇਆ ਹੈ। ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਫਾਈਨਲ ਮੈਚ ਭਲੂਰ ਦੀ ਧਰਤੀ ਹੈ। ਐਨ ਕਹਿੰਦੇ।
ਫਾਈਨਲ ਫਾਈਨਲ ਚੱਲਦਾ, ਕਹਿੰਦੇ ਮੈਂ ਕਹਿੰਦੇ ਕਬੱਡੀ ਪਾਈ ਹੈ, ਉਹਨੇ ਮੁੜਕੋ ਮੁੜਕੀ ਹੋਏ ਪਏ ਹੈ, ਜ਼ੋਰ ਲੱਗਾ ਹੋਇਆ, ਠੰਡ ਲੰਘੀ ਹੈ ਤੇ ਗਰਮੀ ਆ ਰਹੀ ਹੈ। ਆਹ ਪੈਂਦੀ ਹੋਈ ਰੇਡ ਤੇ ਹੁਣ ਚਾਰਾਂ ਦੇ ਵਿੱਚੋਂ ਐਂਗਰੀ ਬਰਡ। ਆਹ ਮੁਕਾਬਲਾ ਹੋਇਆ ਪਰ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ। ਅਗਲੀ ਰੇਡ ਕਹਿੰਦੇ ਰੇਸ਼ਮ ਫੇਰ ਤਿਆਰ ਬਰ ਤਿਆਰ। ਸਾਰੀ ਸੰਗਤ ਦਾ ਧੰਨਵਾਦ, ਸਾਰੇ ਭਲੂਰ ਪਿੰਡ ਦਾ ਧੰਨਵਾਦ, ਯੰਗ ਸਪੋਰਟਸ ਕਲੱਬ ਵਾਲਿਆਂ ਦਾ ਵੀ ਧੰਨਵਾਦ, ਸਾਰੇ ਇਹਨਾਂ ਦੇ ਭਰਾਵਾਂ ਦਾ ਧੰਨਵਾਦ, ਸਾਰੀਆਂ ਟੀਮਾਂ ਦਾ, ਸਾਰੇ ਸਹਿਯੋਗੀਆਂ ਦਾ, ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਸਹਿਯੋਗ ਕੀਤਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਰੇਸ਼ਮ ਦੀ ਰੇਡ ਹੁਣ ਕੌਣ ਇਹ ਵੀ ਬੈਲੀ ਆ, ਜੱਫੇ ਲਾਉਣੇ ਪੈਣੇ ਆ। ਆ ਕੀਤ ਹੋ ਮੁੰਡੇ ਦੇ ਨੇੜੇ ਗਗਨਿਆ ਜੇ ਬੈਸਟ ਬਾਂਡਾ ਕੁਝ ਨਾ ਕੁਝ ਕਰਨਾ ਪੈਣਾ। ਆ ਪੈਂਦੀ ਹੋਈ ਰੇਡ, ਰੇਸ਼ਮ ਦੀ ਕਬੱਡੀ ਪੈ ਰਹੀ ਆ ਚਾਰਾਂ ਦੇ ਵਿੱਚੋਂ
ਸੋਰੇ ਵਾਲੀ ਆ, ਸੋਰੇ ਵਾਲੀ ਆ, ਪੁਆਇੰਟ ਗੀਤੇ, ਪੁਆਇੰਟ ਜਾਫੀਆਂ ਦਾ। ਰੀਪਲੇ ਦੀ ਮੰਗ ਹੋ ਰਹੀ ਹੈ, ਰੀਪਲੇ ਦੀ ਮੰਗ ਹੋ ਰਹੀ ਹੈ। ਆ ਵੀ ਚੈੱਕ ਕਰ ਲਓ ਰੀਪਲੇ।
ਇੱਕ ਯਾਰ ਪਹਿਲਾ ਰੀਪਲੇ ਆ, ਬੇਨਤੀ ਆ ਜਿਹੜੇ ਰੈਫਰੀ ਬਾਹਰ ਪਾਸੇ ਆ ਵੀਰ ਬਣ ਕੇ, ਜਿਹੜਾ ਪਹਿਲਾ ਵਾਲਾ ਰੀਪਲੇ ਆ ਉਹ ਦਿੱਤਾ ਗਿਆ ਭਲੂਰ ਨੂੰ।
ਜਿਹੜੇ
ਆ ਵੀ ਨੰਬਰ ਚੈੱਕ ਕਰਿਓ ਜੀ, ਜਿਹੜਾ ਪਹਿਲਾ ਵਾਲਾ ਰਿਵਿਊ ਸੀਗਾ ਉਹ ਭਲੂਰ ਨੂੰ ਦਿੱਤਾ ਗਿਆ। ਜਰਨਲ ਵੀਰੇ ਦੇਖੋ, ਆਹ ਨੰਬਰ ਵੀ ਚੈੱਕ ਕਰਿਓ ਯਾਰ।
ਉਧਰ ਜਸਕਰਨ ਸਿੰਘ ਜੀ ਚੋਟੀਆਂ ਕਲਾਂ ਤੋਂ ਭਲੂਰ ਦੀ ਟੀਮ ਲਈ ਗਿਆਰਾਂ ਸੌ ਦੇ ਵੱਡੇ ਮਾਨ ਸਤਿਕਾਰ ਹੋਏ ਆ। ਲੈ ਵੀ ਗੁਰਪਿੰਦਰ ਆ ਪੈਸੇ ਲੈ ਜਾਓ, ਗੁਰਪਿੰਦਰ ਗੁਰਪਿੰਦਰ ਆ ਪੈਸੇ ਲੈ ਜਾ ਮੇਥੋਂ, ਭਲੂਰ ਦੀ ਟੀਮ ਦੇ ਪੈਸੇ ਆ। ਬਹੁਤ ਬਹੁਤ ਧੰਨਵਾਦ। ਫਾਈਨਲ ਮੈਚ ਖੇਡਿਆ ਜਾ ਰਿਹਾ ਸ਼ੰਟੀ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ।
ਡੱਗੋ ਵਾਲਾ ਸ਼ਾਂਤੀ ਦੇ ਕੋਲ ਇੱਥੇ ਇਹ ਕਿਆ ਬਾਤ ਹੈ।
ਵਾਹ ਵਾਹ ਵਾਹ।
ਉਹ ਭਲੂਰ ਵਾਲੇ ਮੈਚ ਕਿਵੇਂ ਲੱਗਦਾ? ਕਰੀ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੈ, ਪਰ ਫੈਸਲਾ ਫੈਸਲਾ ਫਿਰ ਐਲਈਡੀ ਜ਼ਮਾਨਾ ਬਹੁਤ ਐਡਵਾਂਸ ਹੋ ਗਿਆ ਹੈ। ਚੀਨ ਵਾਲਿਆਂ ਨੇ ਕਹਿੰਦੇ ਉੱਡਣ ਵਾਲੀਆਂ ਕਾਰਾਂ ਬਣਾ ਲਈਆਂ, ਕਾਰਾਂ ਉੱਡਣ ਲੱਗ ਪਈਆਂ। ਆਓ ਸਾਹਮਣੇ ਕਹਿੰਦੇ ਰੇਸ਼ਮ ਨੇ ਕਬੱਡੀ ਪਾਈ ਹੈ।
ਲਓ ਸਲੀਨੇ ਵਾਲਾ ਰੇਸ਼ਮ ਫਾਈਨਲ ਮੈਚ ਭਲੂਰ ਦੇ ਵੱਡੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ। ਆਓ ਚਾਰ ਜਾਫੀ ਮੁੰਡੇ ਭਲੂਰ ਵਾਲੇ ਅਰਸ਼ੀ ਹੋਣਾ ਦੇ ਤੋਤੇ ਹੋਣਾ ਨੇ ਟੌਪ ਦੀ ਕਬੱਡੀ ਖੇਡੀ ਹੈ। ਗੱਲਾਂ ਕੀਪੇ ਵਰਗੇ ਚਲੀ ਹੈ, ਇੱਕ ਕੀਪਾ ਰੇਡਰ ਹੋਇਆ, ਗੱਲਾਂ ਸੇਮੇ ਵਰਗੇ ਪ੍ਰਸਿੱਧ ਕਬੱਡੀ ਖਿਡਾਰੀਆਂ ਦਾ ਪਿੰਡ ਹੈ। ਪਰ ਪੁਆਇੰਟ ਕਹਿੰਦੇ ਨੌਜਵਾਨ ਰੇਸ਼ਮ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। Final match. ਹਾਂਜੀ ਹਾਂਜੀ ਹਾਂਜੀ। ਉਹ ਸਾਨੂੰ ਕਹੀ ਜਾਂਦੇ ਆ, ਤੁਸੀਂ ਸਾਨੂੰ ਕਹੀ ਜਾਂਦੇ, ਇਹ ਤਾਂ ਸਾਡਾ ਫੈਸਲਾ ਬੋਲਣਾ ਕਿਵੇਂ?
ਨੰਬਰ ਕਹਿੰਦੇ ਰੇਡਰ ਦਾ, ਚਲੋ ਜੀ ਲਾਓ ਸੈੱਟ
ਨੰਬਰ ਰੇਡਰ ਦਾ। ਲਾਓ ਸਿਰ ਤੇ ਮੈਚ ਸ਼ੁਰੂ ਕਰਗੇ। ਪਿੰਦਾ ਕੋਟਲਾ ਮੇਹਰ ਸਿੰਘ ਵਾਲਾ ਸਾਡੀ ਖੇਡ ਕਬੱਡੀ ਦੇ ਕਹਿੰਦੇ ਧੱਕੜ ਪ੍ਰਮੋਟਰ ਹੈ। ਮੈਚ ਦੀ ਸ਼ੁਰੂਆਤ ਕੀਤੀ ਜਾਵੇ, ਬੇਨਤੀ ਹੈ ਮੈਚ ਦੀ ਸ਼ੁਰੂਆਤ।
ਵੀਰ ਬਣ ਕੇ ਮੈਚ ਸ਼ੁਰੂ ਕਰ ਦਈਏ। ਵੀਰ ਬਣ ਕੇ ਮੈਚ ਪਿੰਦਾ ਕੋਟਲਾ, ਗੁਰਵਿੰਦਰ ਬਰਾੜ, ਜਗਦੀਪ ਬਰਾੜ, ਸਾਰੇ ਭਰਾ ਵੱਡੇ ਮੇਲੇ ਹੋਇਆ ਕੋਟਲੇ ਦੇ ਵਿੱਚ ਵੀ। ਆਓ ਕਹਿੰਦੇ ਘਰਾਚੋ ਵਾਲੇ ਨੇ ਕਬੱਡੀ ਪਾਤੀ ਹੈ, ਸ਼ਾਂਤੀ ਘਰਾਚੋ ਵਾਲਾ ਮੈਚ ਕਹਿੰਦੇ ਫਸਿਆ ਪਿਆ, ਟੱਕਰ ਕਹਿੰਦੇ ਸਿਰੇ ਦੀ ਹੈ। ਲੈ ਵੀ ਸ਼ਰਨਿਆ ਜੱਫੇ ਲਾਉਣੇ ਪੈਣੇ ਆ। ਆਓ ਸ਼ਾਂਤੀ ਤਿਆਰ ਬਰ ਤਿਆਰ, ਬਰਾਬਰ ਦੀ ਟੱਕਰ, ਇੱਕ ਦੋ ਜੱਫੇ, ਇੱਕ ਦੋ ਰੇਡਾਂ ਬਾਕੀ ਹੋਣਗੀਆਂ। ਲਓ ਪੈਂਦੀ ਹੋਈ ਰੇਡ, ਨੰਬਰ ਧਾਵੀ ਦਾ ਨੰਬਰ।
ਉਧਰ ਹਰਗੋਬਿੰਦ ਸਿੰਘ ਜੀ ਬਰਾੜ ਭਲੂਰ ਵਾਲੇ, ਉਹ ਵੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਆ, ਧੰਨਵਾਦ। ਉਧਰ ਸਾਡੇ ਵੀਰ ਹੈ ਜਸਕਰਨ ਸਿੰਘ ਜੀ ਚੋਟੀਆਂ ਕਲਾਂ, ਉਹਨਾਂ ਵੀਰਾਂ ਦੇ ਵੱਲੋਂ ਭਲੂਰ ਦੀ ਟੀਮ ਲਈ ਗਿਆਰਾਂ ਸੌ ਦੇ ਵੱਡੇ ਮਾਨਸਕਾਰ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਹੈ, ਸਾਡੇ ਚੋਟੀਆਂ ਵਾਲਾ ਸਾਡਾ ਵੀਰ ਪੁੱਜਾ ਹੋਇਆ। ਪਰ ਕਹਿੰਦੇ
ਨੰਬਰ ਕਹਿੰਦੇ ਤੇਰਾਂ ਤੇਰਾਂ ਹੋ ਗਿਆ। ਨੰਬਰ ਕਹਿੰਦੇ ਤੇਰਾਂ ਤੇਰਾਂ ਹੋ ਗਿਆ। ਨੰਬਰ ਕਹਿੰਦੇ ਤੇਰਾਂ ਤੇਰਾਂ ਹੋ ਗਿਆ। ਆ ਪੈਂਦੀ ਰੇਡ, ਸੂਰੇ ਵਾਲੀਆ ਸਿਰਾ ਲਾ ਗਿਆ ਆ ਗਗਨ ਸੂਰੇ ਵਾਲੀਆ। ਰੇਸ਼ਮ ਤੇ ਗਗਨ ਟੱਕਰ ਸਿਰੇ ਦੀ ਆ। ਰੇਸ਼ਮ ਤੇ ਗਗਨ, ਰੇਸ਼ਮ ਤੇ ਗਗਨ, ਆ ਮੇਲਾ ਨੱਚ ਉੱਠਿਆ।
ਆ ਮੇਲਾ ਨੱਚ ਉੱਠਿਆ, ਬੱਲੇ ਆ ਬੱਲੇ ਬੱਲੇ ਹੋ ਗਈ।
ਮੈਂ ਸਮਾਪਤ।
ਮੈਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗਗਨ ਨੇ ਕਹਿੰਦੇ ਆ ਜੱਫਾ ਲਾ ਕੇ ਪਾਸਾ ਪਲਟਦਾ ਹੈ। ਪਿੰਡਰਾਂ ਦੇ ਨੰਬਰ ਤੇਰਾਂ ਤੇ ਭਲੂਰ ਦੇ ਨੰਬਰ ਸਾਢੇ ਚੌਦਾਂ। ਭਲੂਰ ਫਸਟ
ਤੇ ਭਿੰਡਰ ਸੈਕੰਡ।
ਸੈਕੰਡ।